ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਪੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਵਣਨੈ ਕਣ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਮਟ ਭੂਲ ਨ ਮਾਨੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਨ ਕਿਰਪਾ ਕਰ ਰਹੇ ਹਨ। ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ। ਮਹਾਰਾਜ ਕਿਰਪਾ ਕਰਦੇ ਹਨ। ਸੱਚੇ ਪਾਤਸ਼ਾਹ ਆਖ ਰਹੇ ਹਨ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ।
ਜਿਹੜੇ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨਦੇ ਹਨ, ਤੇਰਾ ਕੀਆ ਮੀਠਾ ਲਾਗੈ। ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਨੂੰ ਸੱਤ ਕਰਕੇ ਮੰਨਦੇ ਹਨ, ਮਹਾਰਾਜ ਕਹਿੰਦੇ ਭਾਈ ਉਹੀ ਮੁਕਤ ਅਖਵਾਉਂਦੇ ਹਨ, ਕਿਉਂਕਿ ਉਹ ਆਪਣੇ ਪਿਆਰੇ ਦੇ ਪਿਆਰ ਵਿੱਚ ਰੰਗੇ ਹੋਏ ਹੁੰਦੇ ਹਨ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੈ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜਿਵੇਂ ਮਾਂ ਨਾ ਨਾ ਰਹੇ ਦੁਨੀਆ ਦੇ ਵਿੱਚ ਤਾਂ ਅਨਾਥ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ, ਉਹਨਾਂ ਨੂੰ ਕਦੇ ਕੋਈ ਚੁੱਕਦਾ, ਕਦੇ ਕੋਈ ਚੁੱਕਦਾ। ਜਿਹੜਾ ਗੁਰਮੁਖ ਪਿਆਰਾ ਗੁਰਬਾਣੀ ਰੂਪ ਮਾਂ ਤੋਂ ਦੂਰ ਹੋ ਗਿਆ, ਉਹਨੂੰ ਸਦਾ ਹੀ ਚੋਟਾਂ ਖਾਣੀਆਂ ਲੱਗਦੀਆਂ, ਸਦਾ ਹੀ ਚੋਟਾਂ ਖਾਣੀਆਂ ਲੱਗਦੀਆਂ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜੇ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਜਿਹੜੇ ਦਰਖਤ ਚੰਦਨ ਦੇ ਦਰਖਤ ਕੋਲੇ ਹੁੰਦੇ ਨੇ, ਇੱਕ ਦਿਨ ਉਹਨਾਂ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਆ, ਪਰ ਅਫਸੋਸ ਚੰਦਨ ਸਾਰੀ ਜ਼ਿੰਦਗੀ ਬਾਂਸ ਨੂੰ ਕਦੇ ਸੁਗੰਧ ਨਹੀਂ ਦੇ ਸਕਦਾ। ਕਿਉਂ ਬਈ? ਕਿਉਂਕਿ ਬਾਂਸ ਦੇ ਵਿੱਚ ਹੰਕਾਰ ਹੁੰਦਾ ਆਪਣੇ ਉੱਚੇਪਣ ਦਾ। ਸਾਚਾ ਸਤਿਗੁਰ ਕਿਆ ਕਰੈ, ਜਿਉ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲੱਗਈ, ਜਿਉ ਬਾਂਸ ਵਜਾਈਏ ਫੂਕ। ਜਦੋਂ ਕਮੀਆਂ ਹੀ ਆਪਣੇ ਵਿੱਚ ਨੇ, ਮਾੜੇ ਕਰਮ ਨੇ ਕਰੇ ਹੋਏ, ਬੀਜ ਉਹੇ ਜਿਹਾ ਬੀਜਿਆ ਹੋਇਆ, ਜਿਹੋ ਜਿਹਾ ਸੀਸੇ ਵਿੱਚ ਮੂੰਹ ਲੈ ਕੇ ਜਾਵਾਂਗੇ, ਚਿਹਰਾ ਲੈ ਕੇ ਜਾਵਾਂਗੇ, ਉਹੇ ਜਿਹੀ ਦਿਸੇਗਾ। ਜਿਹੋ ਜਿਹਾ ਧਰਤੀ ਵਿੱਚ ਬੀਜ ਪਾਵਾਂਗੇ, ਉਹੇ ਜਿਹੀ ਉਹਨੇ ਉੱਗੇਗਾ। ਕਈਆਂ ਦੇ ਮੱਥੇ ਦੇ ਲੇਖ ਪੁੱਠੇ ਹੁੰਦੇ ਨੇਗੇ। ਜੇ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਬਖਸ਼ਿਸ਼ ਕਰਵਾ ਕੇ, ਜਿਸ ਤਰ੍ਹਾਂ ਪਰਕਰਮਾ ਕਰਦੇ ਨੇ ਨਾ, ਗੁਰਦੁਆਰਾ ਸਾਹਿਬ ਜਦੋਂ ਜਾਂਦੇ ਆ ਪਰਕਰਮਾ ਕਰਦੇ ਆ, ਉਹ ਪਰਕਰਮਾ ਕਰਨ ਦਾ ਇੱਕੋ ਹੀ ਮਤਲਬ ਹੁੰਦਾ ਕਿ ਮਹਾਰਾਜ ਜਿਸ ਤਰ੍ਹਾਂ ਨਵੀਂ ਵਿਆਹੀ ਜੋੜੀ ਉੱਪਰ ਦੀ ਕੋਈ ਸੌ ਵਾਰ ਦਾ, ਕੋਈ ਦੋ ਸੌ ਵਾਰ ਦਾ, ਕੋਈ ਪੰਜ ਸੌ ਵਾਰ ਦਾ, ਆ ਤੇਰੇ ਸਿੱਖ ਨੇ ਤਾਂ ਤੇਰੇ ਉੱਪਰ ਦੀ ਆਪਣਾ ਸਰੀਰ ਏ ਵਾਰਤਾ ਮਹਾਰਾਜ।
ਸਾਡੇ ਉੱਤੇ ਕਿਰਪਾ ਕਰੋ, ਸਾਡੇ ਉੱਤੇ ਬਖਸ਼ਿਸ਼ ਕਰੋ, ਰਹਿਮਤ ਕਰੋ। ਨਿਮਰਤਾ ਜਿਹੜੇ ਮਨੁੱਖਾਂ ਦੇ ਵਿੱਚ ਹੁੰਦੀ ਹੈ, ਉਹ ਮਹਾਰਾਜ ਤੋਂ, ਗੁਰੂ ਸਾਹਿਬ ਤੋਂ ਆਪਣੀਆਂ ਭੁੱਲਾਂ ਬਖਸ਼ਾ ਕੇ ਆਪਣੇ ਮੱਥੇ ਦੇ ਪੁੱਠੇ ਲੇਖ ਸਿੱਧੇ ਕਰਵਾ ਲੈਂਦੇ। ਜਦੋਂ ਗੁਰੂ ਨਾਨਕ ਪਾਤਸ਼ਾਹ ਦਿਆਲ ਹੋ ਜਾਣ, ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਉਹ ਕਾਗਜ਼ ਦੇ ਉੱਤੇ ਲਾਓ ਸਿੱਧੇ ਹੋ ਜਾਂਦੇ। ਇਸੇ ਤਰ੍ਹਾਂ ਮਹਾਰਾਜ ਜਦੋਂ ਬਖਸ਼ਿਸ਼ ਕਰਦੇ ਨੇ, ਫਿਰ ਸਾਡੇ ਪੁੱਠੇ ਲੇਖ ਮੱਥੇ ਦੇ ਸਿੱਧੇ ਹੋ ਜਾਂਦੇ। ਕਈ ਵਾਰੀ ਐਸੇ ਗੁਰਮੁਖ ਪਿਆਰਿਆਂ ਦੇ ਦਰਸ਼ਨ ਹੁੰਦੇ ਨੇ, ਉਹਨਾਂ ਦੇ ਦਰਸ਼ਨ ਕਰਕੇ ਹੀ ਸਾਡੀ ਰਸਨਾ ਵਿੱਚੋਂ ਸਤਿਨਾਮ ਸ੍ਰੀ ਵਾਹਿਗੁਰੂ ਏਦਾਂ ਨਿਕਲਦਾ ਹੈ। ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ ਏਦਾਂ ਨਿਕਲਦਾ ਹੈ ਸਾਡੀ ਰਸਨਾ ਚੋਂ ਰੱਬ ਦਾ ਨਾਮ ਉਹਨਾਂ ਪਿਆਰਿਆਂ ਦੇ ਦਰਸ਼ਨ ਕਰਕੇ। ਸਿੱਖ ਦੀ ਅਰਦਾਸ ਵੀ ਇਹੀ ਆ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ, ਸੇਈ ਹਉ ਢੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ ਹੈ ਵਿਰਲੇ ਵਿਰਲੇ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਤੇਈ ਪਿਆਰੇ ਮੇਲੋ ਵਾਹਿਗੁਰੂ ਜੀ, ਉਹਨਾਂ ਪਿਆਰਿਆਂ ਨੂੰ ਸਾਨੂੰ ਮੇਲੋ ਜਿਨ੍ਹਾਂ ਦੇ ਮਿਲਣੇ ਕਰਕੇ ਤੁਹਾਡੀ ਯਾਦ ਆਵੇ। ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿੱਤ ਆਵੇ ਨਾਉ। ਹਰੀ ਦੇ ਜਨਾਂ ਦੇ ਆਉਣ ਦਾ ਇੱਕੋ ਹੀ ਕਾਰਨ ਆ, ਉਹ ਵਾਹਿਗੁਰੂ ਜੀ ਤੁਹਾਡੀ ਆਰਾਧਨਾ ਕਰਦੇ ਨੇ, ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਹਰੀ ਪਰਮੇਸ਼ਰ ਵਾਹਿਗੁਰੂ ਤੁਹਾਡੀ ਯਾਦ ਆਉਂਦੀ ਹੈ। ਜਿਸ ਮਨੁੱਖ ਨੂੰ ਦੇਖ ਕੇ ਹੀ ਤੁਹਾਡਾ ਮਨ ਭਟਕਣਾ ਵਿੱਚ ਪੈ ਜਾਵੇ ਤਾਂ ਇਹ ਸਮਝ ਲਿਆ ਕਰੋ ਇਹ ਧੁਰੋਂ ਹੀ ਫਟਕਾਰਿਆ ਹੋਇਆ। ਕਈ ਵਾਰੀ ਜਦੋਂ ਬੱਚੇ ਫੇਲ ਹੋ ਜਾਂਦੇ ਆ ਨਾ, ਤਾਂ ਮਾਤਾ ਪਿਤਾ ਮਾਸਟਰ ਨੂੰ ਕਹਿੰਦੇ ਆ ਉਹ ਇਹਨੂੰ ਅੱਗੇ ਅਸੀਂ ਟਿਊਸ਼ਨ ਲਾ ਦਿਆਂਗੇ, ਇਹ ਚੰਗੀ ਪੜ੍ਹਾਈ ਕਰ ਲਊਗਾ, ਇਹ ਸੱਤਵੀਂ ਚੋਂ ਫੇਲ ਹੋ ਗਿਆ, ਇਹਨੂੰ ਅੱਠਵੀਂ 'ਚ ਤੁਸੀਂ ਕਰ ਦਿਓ, ਕੋਈ ਨਹੀਂ ਗਾਹਾਂ ਵਾਲੇ ਸਾਲ ਹੁਣ ਵਧੀਆ ਪੜ੍ਹਾਈ ਕਰ ਲਊਗਾ। ਇਸੇ ਤਰ੍ਹਾਂ ਧਰਮਰਾਜ ਮਹਾਰਾਜ ਨੂੰ ਆਖਦਾ ਭਗਵਾਨ ਨੂੰ, ਕੋਈ ਨਹੀਂ ਮਹਾਰਾਜ ਜਿਹੜੇ ਹੁਣ ਕੋਈ ਨਹੀਂ ਮਾੜੇ ਮੋਟੇ ਇਹਨੇ ਮੰਦੇ ਕਰਮ ਕਰੇ ਨੇਗੇ, ਕੋਈ ਨਹੀਂ ਇੱਕ ਜਨਮ ਇਹਨੂੰ ਮਨੁੱਖਾ ਹੋਰ ਦੇ ਦਿਓ ਵਿਚਾਰੇ ਨੂੰ, ਅੱਗੇ ਆਪਦਾ ਜਨਮ ਸੁਹੇਲਾ ਕਰ ਲਊਗਾ, ਇਹ ਸਫਲਾ ਬਣਾ ਲਊਗਾ। ਹੋਇਆ ਆਇਆ ਸੀ ਤੂੰ ਨਾਮ ਜਪਣ ਵਾਸਤੇ ਐ, ਪਰ ਨਾਮ ਜਪਿਆ ਨਹੀਂ, ਬਸ ਫਲਾਣਾ ਐਵੇਂ ਆ, ਫਲਾਣਾ ਉਹ ਆ, ਫਲਾਣਾ ਏਦਾਂ, ਬਸ ਲੋਕਾਂ ਦਾ ਠੇਕਾ ਚੱਕੀ ਫਿਰਦਾ ਗਾ, ਆਪਣਾ ਪਤਾ ਹੀ ਕੋਈ ਨਹੀਂ। ਜੇ ਇੱਕ ਉਂਗਲ ਵੀ ਕਿਸੇ ਕੰਨੀ ਕਰਾਂਗੇ, ਤਿੰਨ ਉਂਗਲਾਂ ਆਪਣੇ ਕੰਨੀ ਹੋਣਗੀਆਂ। ਆਪਣੇ ਔਗਣ ਦੇਖੋ, ਦੂਜਿਆਂ ਦੇ ਨਾ।
ਸਤਿਗੁਰੂ ਆਪੇ ਸਭ ਨੂੰ ਸੋਝੀ ਬਖਸ਼ਿਸ਼ ਕਰਨਗੇ। ਇਹੀ ਅਰਦਾਸ ਕਰਿਆ ਕਰੋ, ਮਹਾਰਾਜ ਸਭ ਨੂੰ ਸੋਝੀ ਬਖਸ਼ਿਸ਼ ਕਰੋ। ਆਇਆ ਸੀ ਨਾਮ ਦੇ ਜਪਣ ਵਾਸਤੇ, ਪਰ ਪੈ ਗਿਆ ਮਹਾਤਮਾ ਦੇ ਨਿੰਦਿਆ ਕਰਨ ਦੇ ਵਿੱਚ। ਫਲਾਣਾ ਏਦਾਂ ਜੀ, ਢਿਮਕਾ ਐਵੇਂ ਆ, ਉਹ ਏਦਾਂ ਕਰਦਾ, ਤੂੰ ਕੀ ਕੀਤਾ? ਤੂੰ ਨਿੰਦਿਆ ਕਰਨ ਦੀ ਬਜਾਏ ਕੀ ਕਰਿਆ? ਕੁਛ ਵੀ ਨਹੀਂ। ਤੂੰ ਕਿੰਨੀ ਕੁ ਭਗਤੀ ਕਰ ਲਈ ਜਿਹੜਾ ਦੂਜਿਆਂ ਨੂੰ ਮਾੜਾ ਦੱਸਣ ਲੱਗ ਗਿਆ? ਚਾਰ ਸਾਖੀਆਂ ਪੜ੍ਹ ਕੇ, ਥੋੜੇ ਜਿਹੇ ਗੁਰਬਾਣੀ ਦੇ ਅਰਥ ਸਿੱਖ ਕੇ, ਪਰ ਕਈ ਬੰਦੇ ਕਹਿਣਗੇ ਧਰਮ ਸਾਡੇ ਸਿਰ ਤੇ ਹੀ ਖੜਾ, ਅਸੀਂ ਨਾ ਹੁੰਦੇ ਤਾਂ ਧਰਮ ਹੀ ਨਾ ਹੁੰਦਾ, ਤੁਹਾਨੂੰ ਤਾਂ ਪਤਾ ਹੀ ਕੁਛ ਨਹੀਂ, ਜੋ ਕੁਛ ਪਤਾ ਸਾਨੂੰ ਪਤਾ। ਇਹ ਗੱਲ ਨਹੀਂ, ਜਪ ਤਪ ਸੰਜਮ ਧਰਮ ਨਾ ਕਮਾਇਆ। ਜਪ ਤੋਂ ਬਿਨਾਂ, ਤਪ ਤੋਂ ਬਿਨਾਂ, ਸੰਜਮ ਤੋਂ ਬਿਨਾਂ, ਨਿਮਰਤਾ ਤੋਂ ਬਿਨਾਂ ਧਰਮ ਨੂੰ ਨਹੀਂ ਕਮਾਇਆ ਜਾਂਦਾ। ਬਖਸ਼ਿਸ਼ ਕਿੱਥੋਂ ਹੁੰਦੀ ਹੈ? ਸਾਧੂਆਂ ਤੋਂ। ਜਿਵੇਂ ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਹੁੰਦੇ ਸੀ ਨਾ, ਗੁਰੂ ਰਾਮਦਾਸ ਮਹਾਰਾਜ ਦਾ ਪਹਿਲਾ ਨਾਮ ਸੀ ਭਾਈ ਜੇਠਾ ਜੀ। ਘੁੰਗਣੀਆਂ ਵੇਚਦੇ ਹੁੰਦੇ ਸੀ। ਰਸਤੇ ਵਿੱਚ ਇੱਕ ਸਾਧੂ ਮਿਲ ਗਏ। ਮਹਾਤਮਾ ਨੇ ਕਿਹਾ, ਕਹਿੰਦੇ ਭਾਈ ਜੇਠਾ ਜੀ ਬਹੁਤ ਭੁੱਖ ਲੱਗੀ ਹੈ, ਸਾਨੂੰ ਘੁੰਗਣੀਆਂ ਛਕਾ ਦਿਓ। ਕਹਿੰਦੇ ਮਹਾਰਾਜ ਆ ਲਓ। ਇੱਕ ਮੁੱਠੀ ਭਰੀ ਉਹ ਮਹਾਂਪੁਰਸ਼ਾਂ ਨੂੰ ਦੇਤੀ। ਦੂਜੀ ਵਾਰੀ ਫੇਰ ਕਹਿੰਦੇ ਵੀ ਜੇਠਿਆ ਇੱਕ ਮੁੱਠੀ ਸਾਨੂੰ ਘੁੰਗਣੀਆਂ ਦੀ ਹੋਰ ਦੇ। ਫੇਰ ਇੱਕ ਮੁੱਠੀ ਭਰੀ ਘੁੰਗਣੀਆਂ ਦੀ, ਫੇਰ ਉਹਨਾਂ ਸਾਧੂ ਨੂੰ ਛਕਾਤੀ। ਤੀਜੀ ਵਾਰੀ ਫੇਰ, ਤੀਜੀ ਵਾਰੀ ਮਹਾਰਾਜ ਨੇ ਸਾਰੀਆਂ ਦੀਆਂ ਸਾਰੀ ਘੁੰਗਣੀਆਂ ਉਹ ਸਾਧੂ ਨੂੰ ਛਕਾਤੀਆਂ। ਕਹਿੰਦੇ ਮਹਾਰਾਜ ਤੁਸੀਂ ਛਕੋ। ਉਹ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਭਾਈ ਜੇਠਾ ਜੀ ਸਾਰੀਆਂ ਘੁੰਗਣੀਆਂ ਸਾਨੂੰ ਛਕਾਤੀਆਂ, ਵੇਚੋਗੇ ਕੀ, ਕਮਾਓਗੇ ਕੀ? ਕਹਿੰਦੇ ਮਹਾਰਾਜ ਭਾਈ ਜੇਠਾ ਜੀ, ਗੁਰੂ ਰਾਮਦਾਸ ਮਹਾਰਾਜ ਦਾ ਪਹਿਲਾ ਨਾਮ ਭਾਈ ਜੇਠਾ ਜੀ। ਭਾਈ ਜੇਠਾ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਘੁੰਗਣੀਆਂ ਵੀ ਆ ਜਾਣਗੀਆਂ, ਕਮਾਇਆ ਵੀ ਜਾਵੇਗਾ, ਪਰ ਤੁਹਾਡੇ ਵਰਗੇ ਸਾਧੂਆਂ ਦੀ ਸੇਵਾ ਕਿਤੇ ਰੋਜ਼-ਰੋਜ਼ ਨਹੀਂ ਮਿਲਦੀ। ਫੇਰ ਉਹਨਾਂ ਮਹਾਂਪੁਰਸ਼ਾਂ ਨੇ ਬਚਨ ਕਰੇ, ਉਹ ਇੱਕ ਦਿਨ ਸਮਾਂ ਆਵੇਗਾ, ਆ ਸੁਣ ਲਓ ਜਿੰਨੇ ਵੀ ਜੇਠੇ ਦੇ ਤੁਸੀਂ ਸੱਜਣ ਮਿੱਤਰ ਖੜੇ ਹੋਗੇ ਨਾ, ਸੁਣ ਲਓ, ਇੱਕ ਦਿਨ ਸਮਾਂ ਆਵੇਗਾ ਭਾਈ ਜੇਠੇ ਦੇ ਸਿਰ ਉੱਪਰ ਛਤਰ ਝੁੱਲਣਗੇ ਸੋਨੇ ਦੇ, ਇਸ ਨੂੰ ਚੋਰ ਹੋਣਗੇ।
ਉਹ ਆਲੇ ਦੁਆਲੇ ਸੱਜਣ ਮਿੱਤਰ ਕਹਿੰਦੇ ਉਹ ਜੇਠੇ ਉੱਤੇ ਸੋਨੇ ਦੇ ਛਤਰ ਝੁੱਲਣਗੇ। ਫੇਰ ਦੇਖੋ ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਮਹਾਰਾਜ ਬਣੇ, ਤੀਜੇ ਪਾਤਸ਼ਾਹ ਨੇ ਗੁਰਗੱਦੀ ਦਿੱਤੀ। ਦੇਖੋ ਫਿਰ ਕਿਵੇਂ ਕਿਰਪਾ ਹੋਈ। ਅੱਜ ਵੇਖੋ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਕਿਵੇਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਇੱਕ ਸਾਧੂਆਂ ਨੇ ਬਚਨ ਕਰੇ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਆਪਣੇ ਨੌਵੇਂ ਮਹੱਲੇ ਦੇ ਸ਼ਲੋਕਾਂ ਵਿੱਚ ਕਹਿੰਦੇ ਨੇ, ਸਾਡੀ ਸੱਚੀ ਸਿੱਖਿਆ ਮੰਨ ਲੈ ਗੁਰਮੁਖਾ, ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਕੋਈ ਵੀ ਫਰਕ ਨਹੀਂ ਹੁੰਦਾ, ਉਹ ਪਰਮੇਸ਼ਰ ਦੇ ਰੂਪ ਹੁੰਦੇ। ਇੱਕ ਮਾਤਾ ਬਹੁਤ ਗਰੀਬ ਸੀ, ਕਿਸੇ ਦੇ ਘਰੇ ਕੰਮ ਕਰਦੀ ਸੀ। ਸੱਤਰ ਸਾਲ ਦੀ ਉਸ ਮਾਤਾ ਦੀ ਉਮਰ ਹੋ ਗਈ ਸੀ, ਪਰ ਸਾਰੀ ਜ਼ਿੰਦਗੀ ਦੇ ਵਿੱਚ ਆਪਣੇ ਹੱਥੀਂ ਉਸਨੇ ਕੋਈ ਆਪਣੇ ਤਨ ਤੇ ਸੂਟ ਵੀ ਨਹੀਂ ਲੈ ਕੇ ਪਾਇਆ। ਇੰਨੀ ਗਰੀਬੀ ਸੀ ਘਰ ਦੇ ਵਿੱਚ। ਇੱਕ ਬੇਟਾ ਸੀ ਮਾਤਾ ਦਾ, ਇੱਕ ਪੁੱਤਰ ਸੀ, ਉਹ ਮਾੜਾ ਮੋਟਾ ਕੋਈ ਦਿਹਾੜੀ ਕਰਦਾ ਸੀ ਵਿਚਾਰਾ। ਉਹ ਮਾਤਾ ਸੀ ਜੋ ਕਿਸੇ ਦੇ ਘਰੇ ਭਾਂਡੇ ਮਾਂਜਦੀ ਸੀ, ਕਿਸੇ ਦੇ ਘਰੇ ਨੌਕਰਾਣੀ ਲੱਗੀ ਹੋਈ ਸੀ। ਉਹ ਜਿਹੜਾ ਪਰਿਵਾਰ ਸੀ ਉਹ ਜਾਂਦਾ ਸੀ ਐਤਵਾਰ ਨੂੰ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲਿਆਂ ਕੋਲੇ। ਉਹ ਮਾਈਆਂ ਕਹਿਣ ਲੱਗੀਆਂ, ਕਹਿੰਦੇ ਵੀ ਭਜਨੋ ਤੂੰ ਵੀ ਵਗ ਚੱਲਿਆ ਕਰ ਸਾਡੇ ਨਾਲ ਹੰਸਾਲੀ ਸਾਹਿਬ, ਐਤਵਾਰ ਨੂੰ ਜਾਂਦੇ ਆ। ਉਹ ਮਾਤਾ ਵੀ ਜਾਣ ਲੱਗ ਗਈ। ਜਦੋਂ ਗਏ, ਉਹ ਜਦੋਂ ਚਾਰ ਪੰਜ ਸਾਲ ਉਹਨਾਂ ਨੂੰ ਜਾਂਦਿਆਂ ਨੂੰ ਹੋ ਗਏ, ਮਾਤਾ ਨੂੰ ਨਾਲ ਉਹਨਾਂ ਦੇ ਐਤਵਾਰ ਨੂੰ ਜਾਇਆ ਕਰਨ, ਉਹਨਾਂ ਦੇ ਝੋਲੇ ਚੁੱਕ ਲਿਆ ਕਰਨ, ਉਹਨਾਂ ਦਾ ਕੋਈ ਪ੍ਰਸ਼ਾਦਿਆਂ ਦਾ ਝੋਲਾ, ਕੋਈ ਦਾਲ ਵਾਲੇ ਡੋਲੂ, ਬਰਤਨ ਚੱਕ ਲਿਆ ਕਰਨ, ਆਉਂਦੇ ਹੋਏ ਵੀ ਜਾਂਦੇ ਹੋਏ ਵੀ। ਉੱਥੇ ਜਾ ਕੇ ਭਾਂਡਿਆਂ ਦੀ ਸੇਵਾ ਕਰਿਆ ਕਰਨ, ਬਰਤਨ ਮਾਂਜਿਆ ਕਰਨ। ਉਹ ਮਾਤਾ ਕਹਿੰਦੇ ਵੀ ਮੈਂ ਆਪਣੇ ਸਰਦਾਰਨੀਆਂ ਦੇ ਘਰੇ ਭਾਂਡੇ ਮਾਂਜਦੀ ਹਾਂ, ਇੱਥੇ ਤਾਂ ਮੈਂ ਗੁਰੂ ਦੀ ਸੇਵਾ ਕਰਨੀ ਆ, ਮੈਨੂੰ ਸੇਵਾ ਦਾ ਕੋਈ ਨਾ ਕੋਈ ਇੱਕ ਦਿਨ ਫਲ ਮਿਲੂਗਾ।
ਹੁਣ ਜਿਹੜੀਆਂ ਸਰਦਾਰਨੀਆਂ ਨੇਗੀਆਂ, ਉਹਨਾਂ ਨੇ ਥੋੜ੍ਹੇ ਭਾਂਡੇ ਮਾਂਜਣੇ ਨੇ, ਉਹਨਾਂ ਨੇ ਕਹਿਣਾ ਲੈ ਸਾਡੇ ਕੱਪੜੇ ਖਰਾਬ ਹੋ ਜਾਣਗੇ, ਦਾਲ ਲੱਗ ਜੂਗੀ। ਉਹ ਮਾਤਾ ਨੇ ਸੇਵਾ ਕਰੀ ਚਾਰ ਪੰਜ ਸਾਲ। ਇੱਕ ਦਿਨ ਉਹਦੀ ਕਿਸਮਤ ਜਾਗੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਆਏ। ਸਮਾਪਤੀ ਤੋਂ ਬਾਅਦ, ਕਥਾ ਦੀ ਸਮਾਪਤੀ ਤੋਂ ਬਾਅਦ ਆਏ, ਸੰਗਤਾਂ ਨੂੰ ਮਿਲਦੇ ਗਏ ਮਿਲਦੇ ਗਏ, ਉਹ ਮਾਤਾ ਵੀ ਆ ਗਈ। ਮਾਤਾ ਰੋਣ ਲੱਗ ਗਈ। ਸੰਤ ਕਹਿੰਦੇ ਭਾਈ ਬੀਬਾ ਕੀ ਹੋਇਆ? ਕਹਿੰਦੇ ਜੀ ਮਹਾਰਾਜ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦੇ, ਬਹੁਤ ਗਰੀਬੀ ਆ ਮਹਾਰਾਜ, ਸੱਤਰ ਸਾਲ ਦੀ ਉਮਰ ਹੋ ਗਈ ਮਹਾਰਾਜ, ਪਰ ਸਾਨੂੰ ਹੁਣ ਤੱਕ ਅਮੀਰੀ ਦੇਖਣ ਨੂੰ ਨਹੀਂ ਮਿਲੀ। ਹੁਣ ਤੱਕ ਮਹਾਰਾਜ ਅਸੀਂ ਕੋਈ ਮੁੱਲ ਦਾ ਸੂਟ ਲੈ ਕੇ ਵੀ ਨਹੀਂ ਪਾਇਆ, ਭਾਂਡਾ ਵੀ ਨਹੀਂ ਖਰੀਦਿਆ ਮੁੱਲ ਦਾ। ਸਰਦਾਰਨੀ ਆਪਣੇ ਕੱਪੜੇ ਦੇ ਦਿੰਦੀਆਂ ਨੇ, ਇਹੀ ਹੰਢਾ ਲਈਦੇ ਨੇ। ਸੰਤ ਕਹਿੰਦੇ ਬਈ ਆਪਣੇ ਸੇਵਾਦਾਰ ਨੂੰ, ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਬਾਬਾ ਜੀ ਕਹਿਣ ਲੱਗੇ, ਕਹਿੰਦੇ ਆਪਣੇ ਸੇਵਾਦਾਰ ਨੂੰ, ਕਹਿੰਦੇ ਵੀ ਸੇਵਾਦਾਰ ਆਓ ਕਤੂਰਾ ਲੈ ਕੇ ਆ ਚੱਕ ਕੇ। ਉਹ ਬੀਬੀ ਦੀ ਭਾਵਨਾ ਸੀ, ਉਹਦੀ ਸ਼ਰਧਾ ਸੀ। ਕਈ ਵਾਰੀ ਮਨ ਵਿੱਚ ਸਵਾਲ ਪੈਦਾ ਹੁੰਦਾ ਵੀ ਗੁਰੂ ਘਰ ਵਿੱਚ ਹਨੇਰ ਨਹੀਂ ਦੇਰ ਹੈ। ਨਹੀਂ ਪਿਆਰਿਓ, ਗੁਰੂ ਘਰ ਵਿੱਚ ਹਨੇਰ ਵੀ ਨਹੀਂ ਦੇਰ ਵੀ ਨਹੀਂ। ਜੇ ਦੇਰ ਆ ਉਹ ਸਾਡੀ ਸ਼ਰਧਾ ਵਿੱਚ ਆ, ਜਿਸ ਦਿਨ ਸਾਡੀ ਸ਼ਰਧਾ ਬਣ ਗਈ ਉਸੇ ਦਿਨ ਕਿਰਪਾ ਹੋ ਜਾਣੀ। ਕਹਿੰਦੇ ਵੀ ਉਹ ਸੇਵਾਦਾਰ ਨੂੰ ਕਹਿੰਦੇ ਉਹ ਕਤੂਰਾ ਲੈ ਕੇ ਆ ਚੱਕ ਕੇ। ਹੁਣ ਜੇ ਕੋਈ ਅੱਜ ਦਾ ਹੁੰਦਾ, ਕੋਈ ਨਾ ਕੋਈ ਸ਼ੰਕਾਬਾਜੀ, ਉਹਨੇ ਕਹਿਣਾ ਸੀ ਲੈ ਮੈਂ ਕਤੂਰਾ ਕੀ ਕਰਨਾਗਾ, ਮੈਂ ਕਿਉਂ ਆਪਣੇ ਇਹਨੂੰ ਲੈ ਕੇ ਜਾਵਾਂ ਘਰੇ। ਸੰਤਾਂ ਨੇ ਕਤੂਰਾ ਮੰਗਾ ਲਿਆ, ਨਿੱਕਾ ਜਿਹਾ ਕੁੱਤਾ ਮੰਗਾ ਕੇ ਉਹ ਮਾਤਾ ਨੂੰ ਦੇਤਾ। ਕਹਿੰਦੇ ਲੈ ਬੀਬਾ ਇਹਦੀ ਸੇਵਾ ਕਰਿਆ ਕਰ, ਇਹਨੂੰ ਨਾ ਘਰੇ ਲਈ ਆ ਕੇ ਰੋਟੀ ਪਾਇਆ ਕਰ। ਜਦੋਂ ਪ੍ਰਸ਼ਾਦਾ ਪਾਣੀ ਛਕਿਆ ਕਰੇ ਉਹ ਮਾਤਾ, ਤਾਂ ਇੱਕ ਰੋਟੀ ਉਹ ਕਤੂਰੇ ਨੂੰ ਪਾ ਦਿਆ ਕਰੇ। ਚਲੋ ਉਹਨੂੰ ਵੀ ਵਿਸ਼ਵਾਸ ਸੀ, ਕਿਉਂਕਿ ਮਹਾਂਪੁਰਸ਼ਾਂ ਦੇ ਵਚਨ ਹੋਏ ਸੀ। ਮਹਾਂਪੁਰਸ਼ਾਂ ਨੇ ਆਪਣੇ ਹੱਥੀਂ ਏਦਾਂ ਕਤੂਰਾ ਦਿੱਤਾ, ਕਹਿੰਦੇ ਲੈ ਬੀਬਾ ਇਹਨੂੰ ਘਰੇ ਲੈ ਜਾ, ਜਾ ਕੇ ਇਹਨੂੰ ਪ੍ਰਸ਼ਾਦਾ ਪਾਣੀ ਪਾਇਆ ਕਰ। ਇੱਕ ਪ੍ਰਸ਼ਾਦਾ ਜਦੋਂ ਛਕਣਾ ਤਾਂ ਇੱਕ ਪ੍ਰਸ਼ਾਦਾ ਉਹਨੂੰ ਪਾ ਦਿਆ ਕਰਨ। ਦੋ ਸਾਲ ਲੰਘ ਗਏ। ਦੇਖੋ ਸ਼ਰਧਾ, ਸ਼ਰਧਾ ਨੂੰ ਕਿਸ ਤਰ੍ਹਾਂ ਫਲ ਲੱਗਦਾ। ਸ਼ਰਧਾ ਦੇਖੋ ਮਾਤਾ ਦੀ, ਦੋ ਸਾਲ ਲੰਘ ਗਏ। ਜੇ ਕੋਈ ਹੁੰਦਾ ਕਾਹਲਾ, ਕਾਹਲੀ ਦੇ ਵਿੱਚ ਉਹਨੇ ਕਹਿਣਾ ਲੈ ਦੋ ਸਾਲ ਲੰਘ ਗਏ, ਪੰਜ ਸਾਲ ਉੱਥੇ ਭਾਂਡੇ ਮਾਂਜਦਿਆਂ ਨੂੰ ਹੋ ਗਏ, ਹਾਲੇ ਤੱਕ ਕਿਰਪਾ ਤਾਂ ਹੋਈ ਨਹੀਂ। ਸੱਤ ਸਾਲ ਹੋ ਗਏ, ਹਾਲੇ ਤੱਕ ਕਿਰਪਾ ਤਾਂ ਹੋਈ ਨਹੀਂ। ਉਹ ਮਾਤਾ ਨੂੰ ਭਰੋਸਾ ਸੀ ਮਹਾਂਪੁਰਸ਼ਾਂ। ਦੋ ਸਾਲ ਬਾਅਦ ਇੱਕ ਫੋਨ ਆਇਆ ਰਿਸ਼ਤੇਦਾਰੀ ਵਿੱਚੋਂ ਉਹਦੇ ਪੁੱਤਰ ਨੂੰ, ਮਾਤਾ ਦੇ ਪੁੱਤਰ ਨੂੰ ਫੋਨ ਆਇਆ, ਕਹਿੰਦੇ ਵੀ Dubai ਦੇ ਵੀਜ਼ੇ ਖੁੱਲੇ ਹੋਏ ਨੇ, ਵੀ ਤੈਨੂੰ Dubai ਭੇਜ ਦਈਏ। ਕਹਿੰਦਾ ਜੀ ਪੈਸੇ ਤਾਂ ਹੈ ਨਹੀਂ। ਕਹਿੰਦੇ ਕੋਈ ਆਪਣੇ ਤੂੰ ਏਦਾਂ ਕਰ, ਮੰਮੀ ਨਾਲ ਗੱਲ ਕਰਵਾ, ਮਾਤਾ ਨਾਲ। ਉਹ ਬੇਬੇ ਨੇ ਗੱਲ ਕਰੀ, ਕਹਿੰਦੇ ਵੀ ਪੁੱਤਰ ਨੂੰ ਬੇਬੇ ਬਾਹਰ ਭੇਜ ਦਈਏ ਤੇਰੇ ਨੂੰ, Dubai ਦੇ ਵੀਜ਼ੇ ਖੁੱਲੇ ਹੋਏ ਨੇਗੇ। ਕਹਿੰਦੀ ਭਾਈ ਪੈਸੇ ਤਾਂ ਹੈ ਨਹੀਂ ਸਾਡੇ ਕੋਲੇ। ਕਹਿੰਦੇ ਕੋਈ ਨਹੀਂ, ਪੈਸੇ ਅਸੀਂ ਆਪੇ ਲਾ ਦਾਂਗੇ, ਕੋਈ ਨਹੀਂ, ਤੁਸੀਂ ਪਰਵਾਹ ਨਾ ਕਰੋ। ਪੈਸੇ ਲਾਏ ਤੇ ਮੁੰਡਾ Dubai ਪਹੁੰਚ ਗਿਆ। ਉੱਥੇ ਜਾ ਕੇ ਮਾੜਾ ਮੋਟਾ ਉਹਨੇ ਕੰਮ ਕੀਤਾ। ਫੇਰ ਉੱਥੇ ਉਹਨਾਂ ਨੇ ਪੈਸੇ ਲਾ ਕੇ ਟਰਾਲੇ ਦਾ ਲਾਇਸੈਂਸ ਬਣਵਾ। ਉਹ ਮਾਤਾ ਦਾ ਪੁੱਤਰ ਉੱਥੇ Dubai ਦੇ ਵਿੱਚ ਟਰਾਲਾ ਚਲਾਉਣ ਲੱਗ ਗਿਆ। ਜਦੋਂ ਟਰਾਲਾ ਚਲਾਉਣ ਲੱਗ ਗਿਆ ਤਾਂ ਪੰਜ ਸੱਤ ਸਾਲ ਦੇ ਵਿੱਚ ਹੀ ਕੋਠੀਆਂ ਖੜੀਆਂ ਕਰਤੀਆਂ। ਹੁਣ ਜਦੋਂ ਉਹ ਮਾਤਾ ਆਉਂਦੇ ਆ ਨਾ ਹੰਸਾਲੀ ਸਾਹਿਬ ਮੱਥਾ ਟੇਕਣ, ਹੁਣ ਗੱਡੀ ਵਿੱਚ ਆਉਂਦੇ ਆ, ਉਹ ਮਾਤਾ ਦਾ ਪੋਤਾ ਵੀ ਆਈਲੈਟਸ ਕਰਕੇ ਕੈਨੇਡਾ ਨੂੰ ਚਲਿਆ ਗਿਆ। ਸਾਧੂਆਂ ਦੇ ਬਚਨਾਂ ਨੇ ਤਾਰਤੇ। ਕਿਵੇਂ ਤਾਰੇ? ਕਿਉਂਕਿ ਉਹਨਾਂ ਨੇ ਬਚਨ ਕਮਾਇਆ, ਵਿਸ਼ਵਾਸ ਰੱਖਿਆ। ਜੇ ਕੋ ਬਚਨ ਕਮਾਵੇ ਸੰਤਨ ਕਾ, ਬਚਨ ਕਿਹਨਾਂ ਦਾ ਕਮਾਉਣਾ? ਸੰਤਾਂ ਦਾ। ਜੇ ਕੋ ਬਚਨ ਕਮਾਵੇ ਸੰਤਨ ਕਾ, ਉਹ ਗੁਰ ਪ੍ਰਸਾਦੀ ਤਰੀਐ। ਬਚਨ ਕਮਾਇਆ ਜਾਵੇਗਾ ਸਾਧੂਆਂ ਦਾ, ਬਚਨ ਕਮਾਈਏ ਸਾਧੂਆਂ ਦਾ, ਤਰਿਆ ਕਿਵੇਂ ਜਾਵੇਗਾ? ਤਰਿਆ ਜਾਵੇਗਾ ਗੁਰੂ ਦੀ ਕਿਰਪਾ ਨਾਲ। ਉਹ ਇੱਕ ਮਿੱਕ ਹੋਏ ਹੁੰਦੇ ਆ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ, ਫਿਰ ਉਹ ਆਪੀ ਕਿਰਪਾ ਕਰਵਾ ਦਿੰਦੇ। ਇਸ ਕਰਕੇ ਸਾਧੂਆਂ ਦੀ ਸੰਗਤ ਕਰੀਏ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਜਿਹੜਾ ਵਾਹਿਗੁਰੂ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਆ ਭਾਈ, ਉਹਨੂੰ ਆਪਣੇ ਮਨ ਦੇ ਵਿੱਚੋਂ ਨਾ ਵਿਸਾਰੋ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸਰਾਮ ਦਿੰਦਾ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।